ਔਕਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੇ ਗੁਰੂ ਪਿਆਰੀ ਸਾਧ ਸੰਗਤ ਜੀ ਦਾਸ ਅਮਰਸ਼ੀ ਸ੍ਰੀਮਾਨ 108 ਸੰਤ ਬਾਬਾ RAM SINGH ਜੀ ਨਾਨਕ ਸਾਧ ਸਿੰਘੜਾ ਕਰਨਾਲ ਵਾਲੇ ਜੋ ਕਿ ਕਿਸਾਨ ਮੋਰਚੇ ਦੇ ਵਿੱਚ ਸ਼ਹੀਦ ਹੋ ਕੇ ਆਪਣੇ ਆਪ ਨੂੰ ਕੁਰਬਾਨ ਕਰਕੇ ਸੀ ਉਹਨਾਂ ਦਾ ਸੇਵਾਦਾਰ ਮਰਕੀਤ ਸਿੰਘ ਬੋਲਣਾ ਜੀ ਹਾਂਜੀ ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੋਦ ਦਿੱਤੇ ਸੀ ਲਗਭਗ 2 ਮਹੀਨੇ ਪਹਿਲਾਂ ਉਸ ਸਰਸਪੈਗ ਨੂੰ ਬਰਤਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਆਂ ਹਾਂ ਜੀ ਮੇਰੇ ਬਹੁਤ ਜ਼ਿਆਦਾ ਦਿੱਕਤ ਸੀ ਜੀ ਮੇਰੇ ਹੱਥ ਪੈਰ ਮੇਰੇ ਬਹੁਤ ਜ਼ਿਆਦਾ ਸੁੰਦੇ ਸੀ ਪਾਠ ਕੰਮ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ ਸਾਹ ਬਹੁਤ ਜ਼ਿਆਦਾ ਪਿਆ ਸੀ ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀ ਇਹ ਜੂਸ ਬਰਤਨ ਦੇ ਨਾਲ ਕਾਫੀ ਤੁਸੀਂ ਤਾਂ ਤੁਸੀਂ ਚੌਂਕੜਾ ਮਾਰ ਕੇ ਨਹੀਂ ਬੈਠ ਹੁੰਦਾ ਸੀ ਨਾ ਮੇਰੇ ਕੋਲ ਚੌਂਕੜਾ ਮਾਰ ਕੇ ਨਹੀਂ ਬੈਠ ਹੋ ਰਿਹਾ ਜੀ ਹੁਣ ਕਿਵੇਂ ਲੱਗਦਾ ਤੁਹਾਨੂੰ ਹੁਣ ਮੈਂ ਬਹੁਤ ਜ਼ਿਆਦਾ ਫਰਕ ਪਿਆ ਹਾਂ ਹਾਂ 2.5 ਘੰਟੇ ਆਰਾਮ ਨਾਲ ਬੈਠ ਜਣਾ ਦੋ 2.5 ਘੰਟੇ ਚੌਂਕੜੇ ਆਰਾਮ ਨਾਲ ਮਾਰ ਲੈਣ ਜੀ ਤੇ ਤੁਸੀਂ ਸਰਸ ਪੈਕ ਦੇ ਜਿਹੜੇ ਆ 50 ਨ ਸਰਸ ਪੈਕ ਨੂੰ ਪੂਰਾ ਕੀਤਾ ਹੈ ਅੱਜ ਦੁਬਾਰਾ 50 ਦਿਨ ਦਾ ਸਰਸ ਪੈਕ ਦੁਬਾਰਾ ਲੈਣ ਬਾਤਿਆਂ ਕੋਰਸ ਪੂਰਾ ਕਰਨ ਬਾਤਿਆਂ ਆਏ ਹੈਗੇ ਆ ਹਾਂਜੀ ਤੇ ਜਿਹੜੇ ਪਰਿਵਾਰ ਤੁਹਾਨੂੰ ਸੁਣਨਗੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਵੀ ਇਹ ਪੈਕ ਜਿਹੜਾ ਜੂਸ ਪੈਕ ਆ ਇਹ ਆਪ ਵੀ ਸਭ ਤੋਂ ਜ਼ਿਆਦਾ ਜ਼ਿਆਦਾ ਵਰਤੋ ਤੇ ਬਹੁਤ ਫਾਇਦੇਵੰਦ ਆ ਕੋਈ ਇਹ ਤੇ ਜ਼ਿਆਦਾ ਨੁਕਸਾਨ ਨਹੀਂ ਕੋਈ ਸਾਈਡ ਇਫੈਕਟ ਨਹੀਂ ਹੈਗਾ ਦਾ ਜਿੱਥੇ ਆਪਾਂ ਲੱਖਾਂ ਰੁਪਈਆ ਲਾ ਕੇ ਟੈਸਟਾਂ ਦਿਲਾਉਨੇ ਆ ਪਲਾਂ ਨਮ ਪ੍ਰਸ਼ਟਾਤ ਹੁੰਦੇ ਨੇ ਜਾਂ ਹੋਰੀਆ ਜੋ ਹੋਰੀ ਕੱਚਾ ਹੁੰਦਾ ਆ ਉਸ ਤੋਂ ਬਿਹਤਰ ਬੋਲ ਵਧੀਆ ਆ ਇਹਦੇ ਵਿੱਚ ਸਿਰਫ ਤੁਹਾਡਾ ਜੋ ਖਰਚਾ ਆਉਣਾ ਆ ਉਹ ਹੀ ਆਉਣਾ ਆ ਬਾਕੀ ਕੋਈ ਤੁਹਾਡਾ ਟੈਸਟ ਨਹੀਂ ਹੋਣਾ ਕੋਈ ਕੁਝ ਨਹੀਂ ਹੋਣਾ ਇਸੇ ਵਾਰ ਇਸੇ ਕੱਕੇ ਇਹ ਜੋ ਪੈਕੇਟ ਜੂਸ ਆ ਇਹ ਵਰਤਣਾ ਚਾਹੀਦਾ ਹੈ ਇਹ ਵਰਤਣਾ ਚਾਹੀਦਾ ਹੈ ਠੀਕ ਹੈ ਜੇ ਤੁਹਾਡੇ ਕਹਿੰਦਾ ਮਤਲਬ 40 ਸਾਲਸ ਪੈਕ ਨੂੰ ਵਰਤ ਲੈਣਾ ਚਾਹੀਦਾ ਹੈਗਾ ਹਾਂਜੀ ਹਾਂਜੀ ਥੈਂਕ ਯੂ ਜੀ